ਕਿਸੇ ਨੇ ਆਖਿਆ ਮੈਨੂੰ ਬਾਹਰ ਭੇਜ ਦਿਓ, ਕਿਸੇ ਨੇ ਆਖਿਆ ਮੇਰੇ ਘਰ ਵਿੱਚ ਪੁੱਤ ਜਾਂ ਦੇ ਦਿਓ, ਕਿਸੇ ਨੇ ਮੰਗਿਆ ਹੋਏਗਾ ਧੀ ਦੇ ਦਿਓ, ਕੋਈ ਵਿਰਲੇ ਨੇ ਮੰਗੀ ਹੋਏਗੀ। ਨਹੀਂ ਤੇ ਧੀ ਦੀ ਅਰਦਾਸ ਤਾਂ ਬਹੁਤ ਘੱਟ ਹੁੰਦੀ ਹੈ। ਧੀ ਦੀ ਅਰਦਾਸ ਦੇ ਵਿੱਚ ਕਹਿੰਦੇ ਕਿ ਪਤਾ ਨਹੀਂ ਕਿੱਥੋਂ ਆ ਗਈ ਪੱਥਰ ਸਾਡੇ ਘਰ ਵਿੱਚ। ਇਦਾਂ ਇੱਕ ਪਰਿਵਾਰ ਜੀ ਸਾਨੂੰ ਮਿਲਿਆ, ਕਿਉਂਕਿ ਕਈ ਵਾਰੀ ਮਾਹੌਲ ਇਦਾਂ ਦਾ ਬਣ ਜਾਂਦਾ ਹੈ ਜੀ। ਉਹ ਕਹਿੰਦੇ ਜੀ ਘਰ 'ਚ ਧੀ ਹੋਈ ਤੇ ਮੈਂ ਵਧਾਈ ਦੇਣ ਚਲੇ ਗਿਆ। ਵੈਸੇ ਧੀ ਜਿਨ੍ਹਾਂ ਦੇ ਘਰ ਵਿੱਚ ਹੁੰਦੀ, ਵਧਾਈ ਪਹਿਲੀ ਗੱਲ ਤੇ ਅਗਲਾ ਦਿੰਦਾ ਨਹੀਂ, ਜੇ ਕੋਈ ਮੇਰੇ ਵਰਗਾ ਦੇ ਵੀ ਦੇਵੇ ਤੇ ਅਗਲਾ ਪ੍ਰਵਾਨ ਹੀ ਨਹੀਂ ਕਰਦਾ। ਉਹ ਹੋਇਆ ਕੀ ਕਿ ਜੀ ਇੱਕ ਘਰ ਚ ਅਰਦਾ ਇਦਾਂ ਗਏ, ਧੀ ਹੋਈ ਤੇ ਆਖਿਆ ਜੀ ਮੁਬਾਰਕਾਂ ਜੀ, ਤੁਹਾਡੇ ਘਰ ਵਿੱਚ ਪ੍ਰਮਾਤਮਾ ਨੇ ਧੀ ਦਿੱਤੀ। ਤੇ ਧੀ ਹੋਣ ਤੇ ਸਭ ਤੋਂ ਦੁਖੀ ਕੌਣ ਹੁੰਦਾ ਭਲਾ? ਧੀ ਹੋਣ ਤੇ ਸਭ ਤੋਂ ਦੁਖੀ ਕੌਣ ਹੁੰਦਾ ਹੈ? ਯਾਦ ਕਰਿਓ, ਧੀ ਹੋਣ ਤੇ ਸਭ ਤੋਂ ਘਰ ਵਿੱਚ ਦੁਖੀ ਜ਼ਿਆਦਾਤਰ ਦਾਦੀਆਂ ਹੁੰਦੀਆਂ ਜੇ। ਸਾਰੀਆਂ ਸਚਾਈ ਜੇ, ਇਹ ਸਚਾਈ ਹੈ। ਉਹ ਘਰ ਦੇ ਵਿੱਚ ਧੀ ਹੋਈ, ਉਹ ਕਹਿੰਦੇ ਜੀ ਕਿੱਥੇ ਅਸੀਂ ਵਧਾਈ ਲਈਏ ਜੀ, ਸਾਡੇ ਘਰ 'ਚ ਤਾਂ ਰੱਬ ਨੇ ਪੱਥਰ ਸੁੱਟਤਾ, ਸਾਡੇ ਘਰ 'ਚ ਰੱਬ ਨੇ ਪੱਥਰ ਸੁੱਟਤਾ। ਮੈਂ ਜਦੋਂ ਵਧਾਈ ਦਿੱਤੀ ਤੇ ਮੇਰੀ ਵਧਾਈ ਉਹਨੇ ਤਾਂ ਪੱਥਰ ਦੇ ਰੂਪ 'ਚ ਮੈਨੂੰ ਵਾਪਸ ਮੋੜ ਦਿੱਤੀ। ਮੈਂ ਕਿਹਾ ਕਮਾਲ ਹੋ ਗਈ ਬੀਬੀ, ਤੂੰ ਵਧਾਈ ਲੈਣ ਦੀ ਥਾਂ ਤੇ ਉੱਤੋਂ ਤੂੰ ਮੈਨੂੰ ਪੱਥਰ ਦੀਆਂ ਗੱਲਾਂ ਸੁਣਾ ਦਿੱਤੀਆਂ। ਬੀਬੀ ਜਦੋਂ ਤੂੰ ਜੰਮੀ ਹੋਏਗੀ ਤੇ ਤੂੰ ਫੁੱਲ ਬਣ ਕੇ ਡਿੱਗੀ ਸੀ, ਤੂੰ ਵੀ ਤਾਂ ਪੱਥਰ ਹੀ ਡਿੱਗੀ ਹੋਏਗੀ ਫਿਰ। ਇਹ ਹਾਲਾਤ ਨੇ ਸਾਡੇ ਇਹਨਾਂ ਸਮਿਆਂ ਦੇ ਵਿੱਚ, ਇਹਨਾਂ ਨੂੰ ਸੋਚਣ ਦੀ ਲੋੜ ਹੈ।